ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜੇ ਅੱਜ ਦੀ ਗੱਲ ਕਰੀਏ ਤੇ ਅੱਜ ਰਣਜੀਤ ਨਗਰ ਦੇ ਵਿੱਚ ਸਤਿਗੁਰੂ ਰਵਿਦਾਸ ਭਵਨ ਹੈ ਔਰ ਜਿੱਥੇ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਇੱਕ ਵਾਟਰ ਕੂਲਰ ਦੀ ਸੇਵਾ ਜਿਹੜੀ ਹੈ ਉਹ ਦਿੱਤੀ ਗਈ ਹੈ। ਔਰ ਇਸ ਤਰ੍ਹਾਂ ਦੀਆਂ ਸੇਵਾਵਾਂ ਮਾਲਕ ਕਿਸੇ ਕਿਸੇ ਦੇ ਮੁਕੱਦਰ ਦੇ ਵਿੱਚ ਹੀ ਨਸੀਬ ਰੱਖਦਾ ਹੈ, ਉਹਨਾਂ ਦੇ ਮੁਕੱਦਰ 'ਚ ਹੀ ਲਿਖਦਾ ਹੈ। ਲੇਕਿਨ ਮੈਡਮ ਉਪਾਸਨਾ ਜੀ ਦੀ ਟੀਮ ਦਾ ਅੱਜ ਸੱਚਮੁੱਚ ਸਾਡੇ ਕੋਲ ਸ਼ਬਦ ਨਹੀਂ ਹੈ ਕਿ ਅਸੀਂ ਕਿਹਨਾਂ ਸ਼ਬਦਾਂ ਨਾਲ ਉਹਨਾਂ ਦਾ ਧੰਨਵਾਦ ਕਰੀਏ ਕਿ ਉਹਨਾਂ ਨੇ ਇਸ ਭਵਨ ਨੂੰ, ਸਤਿਗੁਰੂ ਰਵਿਦਾਸ ਭਵਨ ਨੂੰ, ਜਿਹੜਾ ਕਿ ਸਿਉਣਾ ਰੋਡ ਪਟਿਆਲੇ ਦੇ ਵਿੱਚ ਸਥਿਤ ਹੈ, ਉਸ ਨੂੰ ਵਾਟਰ ਕੂਲਰ ਦੇ ਕੇ ਕਿੱਡੇ ਕਿੱਡੀ ਵੱਡੀ ਸੇਵਾ ਕੀਤੀ ਹੈ, ਕਿਉਂਕਿ ਗਰਮੀਆਂ ਦੇ ਦਿਨਾਂ ਵਿੱਚ ਪਾਣੀ ਦੀ ਬਹੁਤ ਜ਼ਰੂਰਤ ਹੈ। ਔਰ ਇਸ ਤਰ੍ਹਾਂ ਦੀਆਂ ਸੇਵਾਵਾਂ, ਮੈਂ ਜਿਵੇਂ ਦੱਸਿਆ ਨਾ ਕਿ ਮਾਲਕ ਕਿਸੇ ਦੇ ਮੁਕੱਦਰ ਵਿੱਚ ਹੀ ਲਿਖਦਾ ਹੈ। ਉਪਾਸਨਾ ਮੈਡਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਪਾਸਨਾ ਮੈਡਮ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੰਜਾਬ ਤੋਂ ਹੀ ਸੰਬੰਧਿਤ ਹੋ ਜਾਂ ਆਊਟ ਆਫ ਪੰਜਾਬ ਤੋਂ?
ਆਊਟ ਆਫ ਪੰਜਾਬ, ਦਿੱਲੀ से।
ਦਿੱਲੀ ਸੇ ਹੋ। ਮੈਡਮ, ਇਸ ਤਰ੍ਹਾਂ ਦੀ ਜੋ ਸੇਵਾ ਤੁਸੀਂ ਕੀਤੀ ਹੈ, ਮੇਰੇ ਕੋਲ ਅਲਫਾਜ਼ ਨਹੀਂ ਹੈ ਕਿ ਕਿੰਨਾ ਸ਼ਬਦਾਂ ਨਾਲ ਤੁਹਾਡਾ thanks ਕਰਾਂ। ਕਿਸ ਤਰ੍ਹਾਂ ਪ੍ਰੇਰਿਤ ਹੋਏ ਹੋ ਇਸ ਤਰ੍ਹਾਂ ਦੀਆਂ ਸੇਵਾਵਾਂ ਲਈ?
आज हम आज हमारा जो पंजाब एंड सिंध बैंक है, उसका एक सौ सत्रहवां फाउंडेशन डे है। हमारा बैंक उन्नीस सौ आठ में इस्टेब्लिश हुआ था और एक सौ सोलह साल पूरे सक्सेसफुली पूरे हो चुके हैं और हमारा बैंक शुरू से ही हमेशा सोशल सर्विसेज में आगे रहा है। तो आज एक इतने अच्छे दिन में, एक ऑस्पिशियस ओकेजन पे हमने, हमारे बैंक ने वाटर कूलर डोनेट किया है श्री गुरु रविदास भवन को। और आप सभी का बहुत बहुत धन्यवाद कि आपने हमें अपॉर्चुनिटी दी कि हम यहाँ पे एक वाटर कूलर डोनेट कर पाएँ। और हम ये उम्मीद करते हैं कि इस वाटर कूलर से सबकी जो आसपास लोग हैं, गर्मियों में पानी पियेंगे और उनको जो मतलब थोड़ी हमारी तरफ से जो भी हम कर सकते हैं, वो हम कर रहे हैं।
अच्छा उपासना मैडम, इससे पहले भी आप कहीं अ, मतलब उद्घाटन करके आए हो या सीधे यहाँ आए हो? कितने इस बार कितने वाटर कूलर डोनेट कर चुके हो?
इस इस बार हम लोग पांच वाटर कूलर्स डोनेट कर रहे हैं। एक वाटर कूलर संगरूर में, बरनाला में, राजपुरा में और दो पटियाला में। और उसके अलावा हम अलग अलग जगहों पे पांच व्हील चेयर भी डोनेट कर रहे हैं अलग अलग संस्थाओं को। तो और आगे भी हम इस तरह से कुछ ना कुछ सी एस आर एक्टिविटी में कुछ ना कुछ डोनेट करते रहेंगे, ये हमारी आशा है और उम्मीद है।
बिल्कुल उपासना मैडम, आपकी बहुत बड़ी आशा है और कंटिन्यू रहनी चाहिए। और जैसे आप बता रहे हैं कि व्हील चेयर दी हैं, वाटर कूलर दिए हैं, ये ये हमारे लिए भी बहुत मतलब गर्व की बात है कि आप इतना अच्छा काम कर रहे हो और आप लोग सचमुच बधाई के पात्र हो। ਮਿਸਟਰ ਪੁਰੀ ਜੀ ਮੇਰੇ ਸਾਥ ਹੈ। ਅ, ਪੁਰੀ ਸਾਹਿਬ, ਜਿਨ੍ਹਾਂ ਨੂੰ ਮੈਂ ਬਚਪਨ ਤੋਂ ਜਾਣਦਾ, ਜਦੋਂ ਪੰਜ ਛੇ ਸਾਲ ਦੇ ਸੀਗੇ। ਔਰ ਪੁਰੀ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਅੱਜ ਜਿਵੇਂ ਕਿ ਮੈਮ ਉਪਾਸਨਾ ਜੀ ਨੇ ਦੱਸਿਆ ਹੀ ਹੈ, ਸਾਡੇ ਜ਼ੋਨਲ ਮੈਨੇਜਰ ਪਟਿਆਲਾ ਜ਼ੋਨ ਤੇ ਉਹ ਜਿਵੇਂ ਕਿ ਪੰਜਾਬ ਦੇ ਆਪਣਾ ਪੰਜਾਬ ਐਂਡ ਸਿੰਧ ਬੈਂਕ ਦੇ ਅੱਜ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਹੈ, ਉਸ ਦੇ ਉਪਲਕਸ਼ 'ਚ ਆਪਾਂ ਸਾਰਿਆਂ ਨੂੰ ਇੱਥੇ ਮਤਲਬ ਇਕੱਠੇ ਹੋਏ ਹਾਂ ਅਤੇ ਸਾਡਾ ਬਹੁਤ ਹੀ ਇਹ ਸੁਭਾਗਿਆ ਹੈ ਵੀ ਅਸੀਂ ਸ਼੍ਰੀ ਗੁਰੂ ਰਵਿਦਾਸ ਭਵਨ ਦੇ ਵਿੱਚ ਇੱਕ ਵਾਟਰ ਕੂਲਰ ਡੋਨੇਟ ਕਰ ਸਕੇ।
ਕੀ ਬਾਤ ਹੈ, ਕੀ
ਅਸੀਂ ਇਹੀ ਆਸ਼ਾ ਕਰਦੇ ਹਾਂ ਕਿ ਸਿਉਣਾ ਐਜ਼ ਅ ਸਿਉਣਾ ਬ੍ਰਾਂਚ ਮੈਨੇਜਰ ਵੀ ਮੇਰੇ ਨਾਲ ਐਂ ਲੋਕ ਜੁੜੇ ਰਹਿਣ ਅਤੇ ਵੱਧ ਤੋਂ ਵੱਧ ਖਾਤੇ ਖੁੱਲ੍ਹਾਉਣ, ਵੱਧ ਤੋਂ ਵੱਧ ਆਪਣੇ ਕੋਈ ਵੀ ਜ਼ਰੂਰਤ ਹੈ, ਕੁਛ ਵੀ ਹੈ, ਬੈਂਕ ਦੇ ਦਰਵਾਜ਼ੇ ਹਮੇਸ਼ਾ ਉਹਨਾਂ ਲਈ ਖੁੱਲ੍ਹੇ ਨੇ।
ਬਿਲਕੁਲ ਬਿਲਕੁਲ, ਲੋਨ ਵਾਸਤੇ ਨਹੀਂ ਕਿਹਾ ਪੁਰੀ ਸਾਹਿਬ ਨੇ ਵੀ ਲੋਨ ਵੀ ਵੱਧ ਤੋਂ ਵੱਧ ਆ ਕੇ ਲਓ। ਔਰ ਸਰ, ਉਪਾਸਨਾ ਮੈਡਮ ਹੋਰਾਂ ਨੇ, ਜਿਹੜੇ ਕਿ ਜ਼ੋਨਲ ਮੈਨੇਜਰ ਨੇ, ਇੱਕ ਬਹੁਤ ਵੱਡਾ ਕਰਮ ਕੀਤਾ ਹੈ ਔਰ ਸੱਚਮੁੱਚ ਇਸ ਏਰੀਏ ਦੇ ਵਿੱਚ ਜ਼ਰੂਰਤ ਹੈ। ਕੀ ਕਹਿਣਾ ਚਾਹੁੰਦੇ?
ਸ੍ਰੀ ਗੁਰੂ ਰਵਿਦਾਸ ਭਵਨ ਵਿੱਚ ਇਸ ਪਾਣੀ ਦੇ ਲਈ ਵਾਟਰ ਕੂਲਰ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਪਰ ਕਿਸੇ ਸਰਕਾਰ ਵੱਲੋਂ ਜਾਂ ਹੋਰ ਵੱਲੋਂ ਨਹੀਂ ਲਵਾਇਆ ਜਾ ਸਕਦਾ ਸੀ। ਇਹਨਾਂ ਨੇ ਬੈਂਕ ਦੇ ਅਧਿਕਾਰੀਆਂ ਵੱਲੋਂ ਇਸ ਜਗ੍ਹਾ ਨੂੰ ਵਾਟਰ ਕੂਲਰ ਦੇ ਕੇ ਬਹੁਤ ਵਧੀਆ ਕੰਮ ਕੀਤਾ ਤੇ ਆਮ ਜਨਤਾ ਲਈ ਤੇ ਹੋਰ ਲੋਕਾਂ ਲਈ ਬੜੀ ਵੱਡੀ ਸਹੂਲਤ ਵਰਦਾਨ ਕੀਤੀ ਹੈ। ਮੈਂ ਤੇ ਸੁਸਾਇਟੀ ਵੱਲੋਂ ਅਸੀਂ ਇਹਨਾਂ ਬੈਂਕ ਦੇ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ, ਮ- ਮਤਲਬ ਇਸ ਏਰੀਏ ਨੂੰ ਜ਼ਰੂਰਤ ਸੀ, ਉਸ ਜ਼ਰੂਰਤ ਨੂੰ ਤੁਸੀਂ ਸੱਚਮੁੱਚ ਮਹਿਸੂਸ ਕਰਦੇ ਸੀ ਇਸ ਗੱਲ ਦਾ?
ਮਹਿਸੂਸ ਕਰਦੇ ਸੀ ਜੀ ਇਸ ਗੱਲ ਦਾ, ਪਰ ਇੰਨੀ ਵੱਡੀ ਕੀਮਤ ਤੇ ਅਸੀਂ ਆਪਣੇ ਤੌਰ ਤੇ ਨਹੀਂ ਲਵਾ ਸਕੇ, ਕਿਉਂਕਿ ਹੋਰ ਅਸੀਂ ਕੰਮ ਕੀਤੇ ਹੈ, ਇਸ ਵਾਸਤੇ ਇਹਦੀ ਬਹੁਤ ਜ਼ਰੂਰਤ ਸੀ ਜੀ।
Thank you very much sir. ਸੋ ਦੋਸਤੋ, ਸੱਚਮੁੱਚ ਅ, ਜਿਸ ਚੀਜ਼ ਦੀ ਜ਼ਰੂਰਤ ਹੋਵੇ, ਜਦੋਂ ਉਹ ਮੁਰਾਦ ਪੂਰੀ ਹੋ ਜਾਵੇ ਤਾਂ ਕਿੰਨੀ ਖੁਸ਼ੀ ਹੁੰਦੀ ਹੈ, ਮੇਰੇ ਕੋਲ ਐਕਸਪਲੇਨ ਕਰਨ ਵਾਸਤੇ ਸ਼ਬਦ ਨਹੀਂ ਹੈ। ਸੋ ਬਹੁਤ ਅੱਛਾ ਲੱਗਾ ਹੈ। ਉਪਾਸਨਾ ਮੈਡਮ, ਉਹਨਾਂ ਦੀ ਟੀਮ ਨੂੰ ਇੱਕ ਵਾਰ ਫਿਰ POSU-NAMA ਚੈਨਲ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ।
ਜਿੱਥੇ ਹਰੇਕ ਮਹੀਨੇ ਪੂਰਨਮਾਸੀ ਦਾ ਦਿਹਾੜਾ ਮਨਾਇਆ ਜਾਂਦਾ, ਉੱਥੇ ਹੋਰ ਵੀ ਮਿਸ਼ਨਾਂ ਦੇ ਨਾਲ, ਜੋ ਧਰਮਾਂ ਦੇ ਨਾਲ ਸੰਬੰਧਿਤ ਮਿਸ਼ਨ ਨੇ, ਹਰੇਕ ਹਫਤੇ ਕੋਈ ਨਾ ਕੋਈ ਇੱਥੇ ਸਤਸੰਗ ਚੱਲਦਾ ਰਹਿੰਦਾ ਹੈ। ਵੱਡੀ ਤਾਦਾਦ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀ ਜਿਹੜੀ ਸਮੂਹ ਸੰਗਤ ਆ, ਇੱਥੇ ਹਾਜ਼ਰ ਹੁੰਦੀ ਆ। ਸੋ ਮੈਂ ਸਮਝਦਾ ਕਿ ਪੰਜਾਬ ਐਂਡ ਸਿੰਧ ਬੈਂਕ ਦੀ ਟੀਮ ਵੱਲੋਂ ਆਪਣੀ ਬੜੀ ਦੂਰ ਅੰਦੇਸ਼ੀ ਦੇ ਨਾਲ ਜੋ ਇਸ ਭਵਨ ਨੂੰ ਚੁਣਿਆ ਇਸ ਵਾਟਰ ਕੂਲਰ ਡੋਨੇਟ ਕਰਨ ਦੇ ਲਈ, ਸੋ ਉਹਨਾਂ ਦਾ ਬਹੁਤ ਜਿਹੜਾ ਇਹ ਪ੍ਰਭਾਵ ਸਮੂਹ ਇਲਾਕਾ ਨਿਵਾਸੀਆਂ ਤੇ ਜਾਣਾ ਹੈ। ਪੰਜਾਬ ਐਂਡ ਸਿੰਧ ਬੈਂਕ ਦਿਨੋਂ ਦਿਨ ਹੋਰ ਤਰੱਕੀ ਵੱਲ ਵਧੇਗਾ। ਸੋ ਇਹ ਅੱਜ ਦਾ ਜੋ ਵਾਟਰ ਕੂਲਰ ਇਹਨਾਂ ਨੇ ਦਾਨ ਕੀਤਾ, ਸਮੂਹ ਸੰਗਤ ਤੇ ਸੰਗਤਾਂ ਲਈ ਇੱਕ ਮਿੱਤਰਤਾ ਦਾ ਸੰਦੇਸ਼ ਆ ਤੇ ਸਮਾਜ ਪ੍ਰਤੀ ਜਿਹੜੀ ਆਪਣੀ ਸੇਵਾ ਭਾਵਨਾ ਦਾ ਸੰਦੇਸ਼ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਸਮੁੱਚੀ ਟੀਮ ਦਾ, ਬੈਂਕ ਪੰਜਾਬ ਐਂਡ ਸਿੰਧ ਬੈਂਕ ਤੋਂ ਜਿੰਨੇ ਵੀ ਸਾਡੇ ਅਧਿਕਾਰੀ ਪਹੁੰਚੇ ਨੇ, ਮੈਡਮ ਜ਼ੋਨਲ ਮੈਨੇਜਰ ਸਾਹਿਬ ਮ- ਮਿਸ ਉਪਾਸਨਾ ਧਰ ਜੀ, ਸ਼੍ਰੀ ਬਿਨੇ ਕੁਮਾਰ ਜੀ ਪਹੁਜਾ ਚੀਫ ਮੈਨੇਜਰ ਪਟਿਆਲਾ ਸਮੇਤ ਆਪਣੇ ਸਮੂਹ ਸਟਾਫ ਦੇ ਨਾਲ ਪਹੁੰਚੇ ਨੇ। ਸੋ ਇੱਕ ਵਾਰ ਉਹਨਾਂ ਦਾ ਫੇਰ ਦੁਬਾਰਾ ਮੋਸਟ welcome ਆ ਜੀ, ਧੰਨਵਾਦ ਆ।
ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਸਿਉਣਾ ਰੋਡ, ਪਟਿਆਲਾ।